ਚੱਲੇ ਆ ਜੀ ਚਾਹ ਖੇਤ ਨਰਮਾ ਚੁੱਕਦਿਆਂ ਦੀ। ਇੱਕ ਜਿਹੜਾ ਆਹ ਬੰਦਾ ਨਾ, ਇਹ ਬੰਦਾ ਬਹੁਤ ਖਤਰਨਾਕ ਹੈ।
ਇਹ ਨਾ ਓਏ।
ਇਹ ਐ ਨਹੀਂ ਪਤਾ ਵੀ ਪਿਸਤੌਲ ਮਾਰੇ ਅਗਲੇ ਦੇ।
ਯਾਰਾ।
ਹੈਂ?
ਕੀ ਕਰਦਾ ਨੋ ਜਗਦਾ?
ਨਰਮਾ ਚੁੱਕਦੇ ਕੀ ਕਰਦਾ ਓਏ?
ਆ ਵੱਟ ਜਿਹਨਾਂ ਖਾ ਕਰਦਾ ਯਾਰ।
ਕੱਖ ਵੜਦਾ ਹੁਣ? ਹੁਣ ਭੈਣ ਕੱਖਾਂ ਨੂੰ ਕੀ ਹੋਇਆ?
ਮੈਂ ਇਹਨੂੰ ਮਾਰ ਕੇ ਕਹਿੰਦਾ ਯਾਰ।
ਇਹਨੂੰ ਅੱਛਾ।
ਮੈਂ ਗੰਨੇ ਲਾ ਪਟ ਕੇ ਦੋ ਓਏ।
ਪੱਟ ਲਈ ਮਾਮਾ ਜੀ, ਚਾਰ ਪੱਟ ਲਈ ਕਰਨੇ ਯਾਰ, ਗੱਲ ਹੈ ਕੋਈ? ਦੁਸਹਿਰਾ ਆਪਾਂ ਦੁਸਹਿਰੇ ਵਾਸਤੇ ਹੀ ਲਾਏ ਨੇ। ਪੱਟ ਲਈ, ਪੱਟ ਲਈ, ਕੋਈ ਗੱਲ ਨਹੀਂ, ਗੰਨੇ ਆਪਾਂ ਤੁਹਾਡੇ ਵਾਸਤੇ ਹੀ ਲਾਏ ਐ। ਚੱਲ ਵੀ ਮਿੱਤਰਾ, ਮੁੜ ਗਿਆ ਰਾਹ ਵਾਲੀ ਖੇਤ ਵਾਲੀ ਪਹੀ। ਰਸਤੇ ਕੰਜਰ ਦੇ ਨੇ ਵਾਲੇ ਚੌੜੇ ਛੱਡੇ ਹੋਏ ਨੇ, ਘੱਟੋ ਘੱਟ 6 ਫੁੱਟ ਦੇ ਛੱਡੇ ਹੋਏ ਨੇ ਰਸਤੇ ਤੇ। ਊਂ ਟਰੈਕਟਰ ਹੁੰਦਾ 10-11 ਫੁੱਟ ਦਾ ਰਾਹ ਹੁੰਦਾ। ਲੋਕਾਂ ਦੀ ਕਮਾਲ ਹੀ ਹੋਈ ਪਈ ਆ। ਚਲੋ ਜੀ, ਕਿਤੇ ਝੋਨਾ ਤੇ ਕਿਤੇ ਕਪਾਸ ਤੇ ਕਿਤੇ ਨਰਮਾ, ਕਿਤੇ ਝੋਨਾ ਤੇ ਕਿਤੇ ਕਪਾਸ ਤੇ ਕਿਤੇ ਨਰਮਾ। ਨਰਮਾ ਚੁਗੀ ਜਾਂਦੇ ਅੱਜ ਹੈਗੇ ਆ ਕਹਿੰਦੇ। ਊਂ ਐਂ ਤਾਂ ਐਤਕੀ ਲੇਬਰ ਦਾ ਨਜ਼ਾਰਾ ਹੁਣ, ਪਹਿਲਾਂ ਮਿਲਦੀ ਨਹੀਂ ਸੀ ਨਰਮੇ ਜਿਹੇ ਵੇਲੇ। ਹੁਣ 2-3 ਕਿੱਲੇ ਹੁੰਦੇ ਆ, ਪੰਜ ਨੂੰ ਕਹਿੰਦੇ ਤਾਂ 10 ਆਉਂਦੇ ਆ। ਤੇ ਇੱਧਰ ਦਿਖਾਉਂਦੇ ਤੁਹਾਨੂੰ ਆਪਣਾ ਨਰਮਾ, ਦੇਖੋ ਖਿੜਿਆ ਪਿਆ। ਕਿਉਂ ਪੈਂਦੀ ਹੈ ਤੱਕ ਪਹਿਲੀ ਵਾਰੀ ਦਾ ਤਾਂ ਇਹ ਸੋਹਣਾ ਗੱਲਾਂ ਤਾਂ ਨਾ ਮੋਟਾ ਮੋਟਾ ਫੁੱਟਾ ਹੈ। ਪਰਮਾਤਮਾ ਕਿਰਪਾ ਰੱਖੇ। ਸਪਰੇਅ ਹੋਰ ਮਾਰ ਗਏ ਹੁਣ ਤੇ ਸਪਰੇਅ ਦੀ ਘਾਟ ਹੁਣ ਇੱਕ ਤੇਲ ਜਿਹੜੀ ਮਾਰ ਦਈਏ। ਇਹ ਖੜਾ ਆਪਣਾ ਜੌਂਡੀਅਰ, ਸਵਾਰੀਆਂ ਲੈ ਕੇ ਆਇਆ ਜੌਂਡੀਅਰ ਅੱਜ ਨਰਮੇ ਵਾਲੀਆਂ, ਨਰਮੇ ਵਾਲੀ ਲੇਬਰ। ਆ ਤਾਂ ਚੁੱਕਤਾ ਕਿੱਲਾ ਜਾ ਨਾ, ਦੂਜਾ ਚੁੱਕੀ ਜਾਂਦੇ ਹੋਣਗੇ। ਬੱਲੇ ਬੱਲੇ ਆਉਂਦਾ, ਕਿੱਲਾ ਚੁੱਕ ਦਿੰਦੇ ਨੇ ਡੇਢ ਕਿੱਲਾ ਰੋਜ਼। 17-18 ਵੀ ਆਪਣੀ ਨਿਸਰ ਗਈ। ਬਸ ਹੁਣ ਤਾਂ ਵਾਹਿਗੁਰੂ ਕਿਰਪਾ ਰੱਖੇ, ਸਾਰੇ ਸੰਸਾਰ ਤੇ ਬਣਾ ਕੇ ਰੱਖੇ। ਇੱਕ ਵਾਰੀ ਮੇਰੇ ਹਿਸਾਬ ਨਾਲ ਹੋਰ ਲਵਾਊਗਾ 5-7 ਮਣ ਦੀ, 5 ਕੁ ਮਣ ਦੀ। ਹੋਰ ਤਾਂ ਇੰਨੇ ਤਾਂ ਕਿਹੜੇ ਨੇ ਚਟੀਂਡੇ। 5 ਮਣ ਹੋਏ ਤਾਂ ਹੋਰ ਬਹੁਤ ਹੈ, 5 ਕੁ ਹੋ ਗਿਆ ਵਾਧੂ ਹੈ। ਬਾਹਲਾ ਵੀ ਨਹੀਂ ਮੰਗਣਾ ਚਾਹੀਦਾ, ਪਰਮਾਤਮਾ ਫਿਰ ਨਾਰਾਜ਼ ਹੋ ਜਾਂਦਾ। ਲਓ ਜੀ, ਚਾਹ ਪੀ ਲਓ।
ਕਿਉਂ ਵੀ ਇਹ ਜਿਹੇ ਹੋਕੇ ਕੈਨੇਡਾ 'ਚ ਕਿੱਥੇ ਵੱਜਦੇ ਆ ਵੀਰ, ਝੋਲੇ ਟੰਗੇ। ਕੈਨੇਡਾ ਕੀ ਰੀਸ ਕਰੂਗੀ ਪੰਜਾਬ ਦੀ। 11 ਵਾਲੀ ਚਾਹ ਆ ਗਈ ਭਾਈ ਓਏ, ਆ ਜਾਓ। ਫਿਰ 2 ਵਾਲੀ ਆ ਜੂ। ਇੱਥੇ ਭੈਣ ਆ ਬਗਾਨੇ ਦੇਸ਼ਾਂ 'ਚ ਫਿਰਨਾ ਭੌਂਕਣਾ। ਅੱਧੇ ਤਾਂ ਘਰ ਨੂੰ ਰਿਸ਼ਤੇਦਾਰ ਮਰ ਜਾਂਦੇ ਨੇ ਉਦੋਂ ਜਦੋਂ ਬੰਦਾ ਮੁੜ ਕੇ ਆਉਂਦਾ। ਅੱਧੇ ਘਰ ਦੇ ਮੈਂਬਰ ਮਰ ਜਾਂਦੇ ਨੇ, ਅੱਧੇ ਬੋਲਣੋਂ ਹਟ ਜਾਂਦੇ ਨੇ। ਬੋਲਣੋਂ ਤਾਂ ਅੱਧੇ ਐਂ ਹਟ ਜਾਂਦੇ ਨੇ ਵੀ ਪੈਸਾ ਬਾਹਲਾ ਹੋ ਗਿਆ ਇਹਨਾਂ ਕੋਲੇ, ਹੋਵੇ ਭਾਵੇਂ ਦੀ ਨਾ ਕੱਖ ਨਾ ਭੇਜਦਾ ਹੋਵੇ ਜਵਾਕ। ਲੈ ਵੀ ਬੋਲ ਮਾਰਤਾ ਤੇ ਹੁਣ ਆਉਂਦੇ ਚਾਹ ਪੀਣਾ, ਕਰਦੇ ਆ ਗੱਲਬਾਤ। ਓਏ ਕਿਹਦੇ ਚੱਲਦੀ ਆ ਮੋਟਰ ਅੱਜ?
ਉਹ ਇਹ ਛੱਡ ਲੈ ਵਿਚਾਲੋਂ ਜਿਹਾ ਕੰਜਰ ਦੇ ਮਰੇਕ
ਕਿਹਨੇ? ਕਿਹਦੀ?
ਆਪਣੇ ਵਾਲੇ ਉਹਦਾ ਇੱਕ ਡੱਬਾ ਰਹਿ ਗਿਆ ਉੱਪਰ।
ਕਿਹੜਾ ਡੱਬਾ ਰਹਿ ਗਿਆ ਆਪਣਾ?
ਧੀ ਦੇ ਖਸਮਾਂ ਦੇ।
ਕਿਹੜਾ ਡੱਬਾ ਰਹਿ ਗਿਆ ਆਪਣਾ?
ਹਾਂ,
ਕਿਹੜਾ ਡੱਬਾ ਰਹਿ ਗਿਆ?
ਓਹੋ ਮਹਾਰਾਜ ਧਰਮ ਜਾਂਦਾ ਕਹਿੰਦਾ ਮੈਂ ਵੇਖੀ ਨਹੀਂ।
ਕੇਦੂ ਸੋਹਣਾ ਸੀ ਪਹਿਲਾਂ।
ਹੂੰ।
ਸੋਹਣਾ ਸੀਗਾ।
ਅੱਧਾ ਅੱਧ ਉੱਡ ਗਿਆ।
ਕਾਹਦੇ ਨਾਲ ਉੱਡ ਗਿਆ?
ਡਿੱਗ ਪਿਆ ਫਲ ਜੋ।
ਕਿਹੜਾ? ਉਹਦੇ ਪੇ ਕੀ ਸਾਰੇ ਡਿੱਗੀ ਪਿਆ ਦਾ।
ਖੇਤ ਚਾਹ ਚੂਹ ਫੜਾ ਕੇ ਤੇ ਹੁਣ ਚੱਲੇ ਆਪਾਂ ਪਿਲਸੀਆਂ ਦਸਵੀਂ ਤੇ। ਵਾਹਿਗੁਰੂ ਕਰੇ ਮੱਥਾ ਟੇਕ ਆਈਏ ਤੇ ਕੰਮ ਤਾਂ ਰੋਜ਼ ਹੀ ਹੁੰਦੇ ਰਹਿੰਦੇ ਨੇ। ਚਲੋ ਅੱਜ ਦਸਵੀਂ ਤੇ ਆ ਗਏ ਪਿਲਸੀਆਂ। ਚਲੋ ਵੀ ਆਪਾਂ ਪਾ ਤੇ ਚਾਲੇ ਤੇ ਹੁਣ ਪਹੁੰਚੇ ਪਿਲਸੀਆਂ ਤੇ ਤਲਾਅ ਤੇ ਪਹੁੰਚੇ। ਹੁਣ ਧੋਵਾਂਗੇ ਮੂੰਹ ਹੱਥ। ਮੂੰਹ ਹੱਥ ਧੋ ਕੇ ਆਪਾਂ ਮੱਥੇ ਵੱਲ ਵਧਦੇ ਹੋਏ ਚਰਨ ਕੁੰਡ 'ਚ ਪੈਰ ਧੋ ਕੇ ਵਾਹਿਗੁਰੂ ਦਾ ਸ਼ੁਕਰਾਨਾ ਕਰਕੇ ਵਾਹਿਗੁਰੂ ਚੜ੍ਹਦੀ ਕਲਾ ਵਿੱਚ ਰੱਖੇ। ਆਪਾਂ ਜਿੱਥੇ ਨਿੰਮ ਵੱਜਦਾ ਜਾਂ ਜੋਤ ਤੇ ਘਿਓ ਪੈਂਦਾ, ਉੱਥੇ ਮੱਥਾ ਟੇਕਿਆ ਆਪਾਂ ਬਣ ਦੇ ਥੱਲੇ ਤੇ ਨਿਸ਼ਾਨ ਸਾਹਿਬ ਮੰਨੀ ਦੁਬਾਰਾ ਚੱਲ ਪਏ ਇਧਰ ਬਾਬਾ ਦਰਬਾਰ ਸਾਹਿਬ 'ਚ। ਚਲੋ ਵੀ ਪਿਲਸੀਆਂ ਦਾ ਗੁਰਦੁਆਰਾ ਜੀ ਇਹ। ਹਾਂਜੀ, ਟੇਕਿਆ ਮੱਥਾ ਤੇ ਆ ਗਏ ਹੁਣ ਆਪਾਂ ਬਾਹਰ। ਹੁਣ ਆਪਾਂ ਬਾਹਰ ਆ ਗਏ ਵੀ ਦੇਗ ਵਾਲੇ ਕੋਲੇ, ਦੇਗ ਵਾਲੇ ਭਾਈ ਜੀ ਕੋਲੇ ਆ ਗਏ, ਬਾਬਾ ਜੀ ਕੋਲੇ। ਹੁਣ ਲੈ ਕੇ ਦੇਗ ਛਕ ਕੇ ਲੰਗਰ, ਲੈ ਵੀ ਦੇਗ ਵੀ ਲੈ ਲਈ ਤੇ ਹੁਣ ਆਪਾਂ ਛਕੀਏ ਲੰਗਰ। ਲੰਗਰ ਹਾਲ ਲੱਭਦੇ ਹਾਂ ਕਿੱਥੇ ਜੇ ਹੈ। ਉਹ ਲਿਖਿਆ ਹੋਇਆ ਲੰਗਰ ਹਾਲ ਇੱਧਰ ਹੈ ਜੀ, ਕਿਰਪਾ ਕਰਕੇ ਲੰਗਰ ਛਕੋ। ਇਹ ਬਈ ਗੁਰੂ ਘਰਾਂ 'ਚ ਹੀ ਮਿਲਦਾ ਲੰਗਰ, ਹੋਰ ਕਿਤੇ ਨਹੀਂ ਮਿਲਦਾ।
ਕਿਉਂ ਬਾਬਾ ਜੀ ਦੁੱਧ ਪਾ ਰਹੇ ਨੇ ਡਰੰਮ 'ਚ। ਦੁੱਧ ਫੜਾਇਆ ਸੀ, ਦੁੱਧ ਦੀ ਸੇਵਾ ਕੀਤੀ ਅਤੇ ਬਾਬੇ ਨੇ ਉਲਟਾ ਲਈ ਕੇਨੀ। ਅਤੇ ਹੁਣ ਅਸੀਂ ਵਧਦੇ ਹੋਏ ਲੰਗਰ ਵੱਲ, ਭਾਂਡੇ ਚੱਕੇ, ਭਾਂਡੇ ਚੱਕ ਕੇ ਲੰਗਰ ਬੰਨੀ ਹੋ ਗਏ ਅਤੇ ਉੱਥੇ ਸਾਨੂੰ ਰੋਟੀ ਰਾਟੀ ਖਾਧੀ ਸੀ ਅਤੇ ਭਾਂਡੇ ਮਾਂਜਣ ਵਾਲਿਆਂ ਕੋਲ ਆ ਗਏ। ਉਹਦੇ ਬਾਅਦ ਮਾਂਜ ਕੇ ਅਤੇ ਬਾਹਰ ਆ ਗਏ। ਬਾਹਰ ਆ ਕੇ ਅਸੀਂ ਦੇਖਿਆ ਗੁਰਦੁਆਰੇ ਸਥਿਤੀ, ਮੱਥਾ ਟੇਕਿਆ, ਸੋਹਣਾ ਲੱਗਿਆ, ਚੰਗਾ ਸੀ, ਵਧੀਆ ਮਾਹੌਲ ਸੀਗਾ। ਥੱਲਿਓਂ ਪੱਕਾ ਜੀ ਗੁਰੂ ਘਰ ਇਹ ਪਿਲਸੀਆਂ ਦਾ। ਬਹੁਤ ਤਕੜੇ ਵਾਹਣ ਨੇ ਇੱਥੋਂ ਦੇ ਮੰਨੇ ਪਰਮੰਨੇ। ਗੁਰਦੁਆਰੇ ਬਹੁਤ ਤਕੜਾ ਜੀ, ਸੁੱਖਾਂ ਪੂਰੀਆਂ ਹੁੰਦੀਆਂ। ਮੱਥਾ ਟੇਕ ਕੇ ਅਸੀਂ ਹੋਏ ਵਾਪਸ। ਵਾਪਸ ਜਾਂਦੇ ਸਮੇਂ ਦੇਖੀ ਭਿੰਡਰਾਂ ਵਾਲੇ ਦੀ ਫੋਟੋ 'ਤੇ ਆਏ ਬਾਹਰ ਬਾਜ਼ਾਰ 'ਚ, ਚੱਕੀ ਸਕੂਟਰੀ ਅਤੇ ਜੋੜਾ ਘਰ ਆ ਗਏ। ਜੋੜੇ ਲਏ ਇੱਥੋਂ, ਜੋੜੇ ਲੈ ਕੇ ਚੱਕੀ ਸਕੂਟਰੀ, ਆ ਗਏ ਬਾਜ਼ਾਰ 'ਚ। ਬਾਜ਼ਾਰ 'ਚ ਆ ਕੇ ਇੱਕ ਦੋ ਆਈਟਮਾਂ ਲਈਆਂ, 100 ਰੁਪਈਆ ਲਾਇਆ ਇਕੱਠਣ ਇਕੱਠਾ। 100 ਰੁਪਈਆ ਲਾ ਕੇ ਲੈ ਕੇ ਸਮਾਨ ਅਸੀਂ ਉਹ ਤੋਂ ਬਾਅਦ ਆ ਗਏ ਸੀ ਇੱਧਰਲੇ ਪਾਸੇ। ਲਓ ਜੀ, ਇਹ ਲੈ ਲਿਆ ਸੀ ਸਾਬਣ ਸੁਬਣ ਦਾ ਡੱਬੇ ਡੁੱਬੇ ਲੈ ਕੇ 100 ਰੁਪਈਏ ਦੇ ਇਕੱਠਣ ਇਕੱਠੇ। 100 ਰੁਪਏ ਦੀ ਸੇਲ ਸੀ ਇਹ, 100 ਦੀਆਂ ਚਾਰ ਚੀਜ਼ਾਂ ਲੈ ਕੇ ਅਸੀਂ ਕੱਚ ਦੇ ਭਾਂਡੇ ਇਹ। ਦੇਖੋ ਬੁੜੀਆਂ ਨੇ ਘਸਮਾਨ ਪਾਇਆ ਕਿਹੜੇ ਲੋਟ। ਉਦੋਂ ਬਾਅਦ ਆ ਗਏ ਵੀ ਇੱਧਰ ਦੂਸਰੀ ਸਾਈਡ ਜਲੇਬੀਆਂ ਵਾਲੇ ਭਾਈ ਮੰਨੀ। ਹਾਂ, ਇੱਧਰ ਇੱਥੇ ਦੇਖ ਕਿਹੜੇ ਲੋਟ ਦੇਖ ਭਾਈ ਬਣਾਉਂਦਾ ਜਲੇਬੀਆਂ ਗੋਲ ਗੋਲ ਦੇ ਬਣਿਆ ਹੋਇਆ ਜਮਾ, ਕਿਵੇਂ ਕੋਡਾ ਹੋਇਆ ਪਿਆ ਜਮਾ। ਦੇਖ ਪਵਾਏ ਅਸੀਂ ਬ੍ਰੈਡ ਅਤੇ ਪੈ ਗਏ ਪਿੰਡ ਵਾਲੀ ਸੜਕ ਨੂੰ। ਵਾਹਿਗੁਰੂ ਕਿਰਪਾ ਕਰੇ, ਮਨੋਕਾਮਨਾ ਪੂਰੀਆਂ ਕਰੇ ਸਭ ਦੀਆਂ।